ਇੱਕ ਵਾਰੀ ਦੀ ਗੱਲ ਆ ਵੀ ਇੱਕ ਸੰਤ ਸੀ, ਉਹ ਕਥਾ ਕਰਿਆ ਕਰਦਾ ਸੀ। ਉਸ ਦਾ ਪਿਆਰ ਪੈ ਗਿਆ ਇੱਕ ਔਰਤ ਨਾਲ। ਉਹ ਰੋਜ਼ ਲਾਲ ਸੂਟ ਪਾ ਕੇ ਆਉਂਦੀ ਹੁੰਦੀ ਸੀ। ਇੱਕ ਦਿਨ ਉਹ ਨਾ ਦਿਸੀ ਅਤੇ ਬਾਬੇ ਨੇ ਬਹੁਤ ਕਥਾ ਕਰਦੇ ਕਰਦੇ ਨੇ ਬਹੁਤ ਵੇਖਿਆ, ਪਰ ਉਹਨੂੰ ਨਾ ਲੱਭੀ। ਅਤੇ ਉਸ ਨੇ ਫਿਰ ਸ਼ਬਦ ਗਾਉਣਾ ਸ਼ੁਰੂ ਕਰ ਦਿੱਤਾ। ਕਹਿੰਦਾ, ਮੇਰੇ ਲਾਲ ਨਜ਼ਰ ਨਹੀਂ ਆਉਂਦੇ, ਸਾਰੀ ਸੰਗਤ ਆ ਗਈ ਜੀ, ਮੇਰੇ ਲਾਲ ਨਜ਼ਰ ਨਹੀਂ ਆਉਂਦੇ। ਅਤੇ ਭਈ ਹੌਲੀ ਹੌਲੀ ਬਾਬੇ ਦੀ ਨਿਗ੍ਹਾ ਪਈ, ਉਹ ਹਰਾ ਸੂਟ ਪਾ ਕੇ ਆਈ ਹੋਈ ਸੀ। ਫਿਰ ਬਾਬੇ ਨੇ ਇੱਕਦਮ ਕਹਿ ਤਾ, ਮਨ ਸੀਤਲ ਹੋ ਗਿਆ ਜੀ, ਤੇਰੀਆਂ ਹਰੀਆਂ ਵੇਖ ਕੇ ਲੋਈਆਂ, ਮਨ ਸੀਤਲ ਹੋ ਗਿਆ ਜੀ, ਤੇਰੀਆਂ ਹਰੀਆਂ ਵੇਖ ਕੇ ਲੋਈਆਂ।